ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਅੱਜ ਦੀ ਵੀਡੀਓ ਬਣਾ ਰਹੇ ਹਾਂ ਬਾਈ ਆਪਾਂ ਪਿੰਡ ਝੱਖੜ ਵਾਲਾ, ਨੇੜੇ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਬਾਈ ਫਰੀਦਕੋਟ। ਇੱਕ ਝੋਟੀ ਸੇਲ ਦੇ ਵਾਸਤੇ ਬਾਈ ਕੋਲ ਬੜੀ ਸੋਹਣੀ ਬਾਈ, ਤੇ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਵੀਡੀਓ ਦੇ ਵਿੱਚ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ। ਹੁਣ ਗੱਲ ਕਰਦੇ ਹਾਂ ਬਾਈ ਆਪਾਂ ਝੋਟੀ ਦੇ ਬਾਰੇ 'ਚ। ਝੋਟੀ ਜਿਹੜੀ ਹੈਗੀ ਆ ਬਾਈ ਜੀ, ਪਹਿਲੇ ਸੂਏ ਸੂਣਾ ਗਾ ਤੇ 7 ਤੋਂ 8 ਦਿਨ ਬਾਈ ਸੂਣ ਦੇ ਵਿੱਚ ਬਾਕੀ ਨੇ। ਤੇ ਘਰ ਦੀ ਝੋਟੀ ਆ ਬਾਈਆਂ ਦੇ ਬਾਈ, ਕੋਈ ਵਪਾਰੀਆਂ ਕੰਮ ਨਹੀਂ ਹੈਗਾ, ਆਪਦੇ ਹੱਥੀਂ ਪਾਲੀ ਹੋਈ ਝੋਟੀ ਹੈਗੀ। ਤੇ 7 ਤੋਂ 8 ਦਿਨ ਬਾਈ ਸੂਣ ਦੇ ਵਿੱਚ ਬਾਕੀ ਨੇ, ਪਹਿਲਾ ਸੂਆ ਸੂਣਾ ਗਾ। ਤੇ ਮਾਂ ਦੇ ਰਿਕਾਰਡ ਦੀ ਗੱਲ ਕਰੀਏ ਬਾਈ, 12 ਤੋਂ 13 ਲੀਟਰ ਦਾ ਮਾਂ ਦਾ ਰਿਕਾਰਡ ਸੀਗਾ। ਤੇ ਕੱਦ ਕਾਠ ਦੀ ਝੋਟੀ ਚੰਗੀ ਆ ਬਾਈ, ਪਿਓਰ ਮੁਰ੍ਹਾ ਨਸਲ ਦੀ ਝੋਟੀ ਆ, ਦੇਖ ਸਕਦੇ ਹਾਂ ਆਪਾਂ। ਤੇ ਪਿੱਠ ਪੌੜਾ ਦੇਖ ਸਕਦੇ ਹਾਂ ਬਾਈ। ਤੇ ਥਣ ਲੇਵੇ ਦੀ ਝੋਟੀ ਪੂਰੀ ਸਾਫ ਆ ਬਾਈ, ਚਾਰ ਥਣ ਨੇ ਪੂਰੇ ਤੇ ਚਾਰੇ ਥਣਾਂ ਦੀ ਬਾਈ ਜ਼ਿੰਮੇਵਾਰੀ ਹੋਊਗੀ ਪੂਰੀ। ਤੇ ਚਾਰੇ ਥਣ ਬਾਈ ਇੱਕੋ ਜਿਹੇ, ਛੋਟਾ ਵੱਡਾ ਨਹੀਂ ਹੈਗਾ। ਬਾਕੀ ਫੇਸ ਕੁਆਲਿਟੀ ਆਪਾਂ ਦੇਖ ਸਕਦੇ ਹਾਂ ਬਾਈ, ਕੁੰਡੇ ਸਿੰਗ ਨੇ, ਵਜਨ ਵਗੈਰਾ ਪੂਰਾ ਗਾ, ਸੇਵਾ ਵਗੈਰਾ ਬਾਈ ਨੇ ਪੂਰੀ ਕੀਤੀ ਹੋਈ ਆ ਬਾਈ। ਪਿੱਠ ਪੌੜਾ ਆਪਾਂ ਦੇਖ ਸਕਦੇ ਹਾਂ ਬਾਈ, ਚੈੱਕ ਕਰ ਸਕਦੇ ਹਾਂ ਜੀ। ਠੰਡੀ ਸੀਲ ਮੱਝ ਪੂਰੀ ਆ ਬਾਈ, ਕਿ ਮਰਜ਼ੀ ਬੈਠੇ ਥੱਲੇ ਚੋ ਸਕਦੇ ਹਾਂ ਆਪਾਂ। ਏਰੀਆ ਬਾਈ ਦਾ ਹੈਗਾ ਬਾਈ ਪਿੰਡ ਝੱਖੜ ਵਾਲਾ, ਨੇੜੇ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈ ਜਾਂਦਾ ਬਾਈ ਫਰੀਦਕੋਟ। ਬਾਕੀ ਬਾਈ ਦੇ ਨੰਬਰ ਬਾਈ ਆਪਾਂ ਸਕਰੀਨ ਉੱਤੇ ਦੇ ਦਿਓ, ਅਸੀਂ ਬਾਈ ਨਾਲ ਸੰਪਰਕ ਕਰਕੇ ਝੋਟੀ ਦੇ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਬਾਈ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।